ਭਾਰਤ ਵਰਸ਼ ਦੇ ਕੇਂਦਰੀ ਗ੍ਰਹਿ ਮੰਤਰੀ ਨੇ ਇੱਕੀ ਮਾਰਚ ਦੋ ਹਜ਼ਾਰ ਪੱਚੀ ਨੂੰ ਇੱਕ ਗੱਲ ਕੀਤੀ, ਅਖੇ ਜੀ ਪੰਜਾਬ ਵਿੱਚ ਕੁਝ ਲੋਕ ਭਿੰਡਰਾਂ ਵਾਲੇ ਬਣਨ ਦੀ ਕੋਸ਼ਿਸ਼ ਕਰ ਰਹੇ ਸਨ, ਹੁਣ ਅਸਾਮ ਦੀ ਜੇਲ੍ਹ ਵਿੱਚ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ। ਤੋ ਮੈਂ ਬੇਨਤੀ ਕਰਨੀ ਚਾਹੁੰਦਾ, ਇਹੋ ਜਿਹਾ ਬਿਆਨ ਕਿਸੇ ਕੌਮ ਦੀ ਖਿਲਾਫਤ ਕਰਦਿਆਂ ਦੇਣਾ ਨਹੀਂ ਬਣਦਾ। ਨਾ ਤਾਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਹੀ ਕੋਈ ਮਾੜੀ ਗੱਲ ਹੈ, ਚੰਗੀ ਗੱਲ ਹੈ ਜੇ ਕੋਈ ਕਰ ਰਿਹਾ ਹੈ ਤੇ, ਤੇ ਨਾ ਭਿੰਡਰਾਂ ਵਾਲੇ ਸੰਤ ਦੀ ਰੀਸ ਕਰਨੀ ਕੋਈ ਮਾੜੀ ਗੱਲ ਹੈ। ਅਜਿਹਾ ਬਿਆਨ ਦੇਣਾ ਇਹਨਾਂ ਅਹੁਦਿਆਂ ਤੇ ਬੈਠੇ ਅਫਸਰਾਂ ਨੂੰ ਸ਼ੋਭਦਾ ਨਹੀਂ ਹੈ। ਠੀਕ ਹੈ ਭਾਈ, ਤੁਹਾਨੂੰ ਦੋ ਹਜ਼ਾਰ ਸਤਾਈ ਵਾਲੀ ਇਲੈਕਸ਼ਨ ਵਿੱਚ ਬਲਕ ਵਿੱਚ ਹਿੰਦੂ ਵੀਰਾਂ ਦੀ ਵੋਟ ਚਾਹੀਦੀ ਹੈ ਤੇ ਜੋ ਮਰਜ਼ੀ ਬੋਲੀ ਜਾਓ, ਪਰ ਜੇ ਭਾਈਚਾਰਕ ਸਾਂਝ ਕਾਇਮ ਰੱਖਣੀ ਹੈ ਤੇ ਜਿਸ ਕੌਮ ਬਾਬਤ ਤੁਸੀਂ ਬੋਲ ਰਹੇ ਹੋ ਉਹਨਾਂ ਦੇ ਆਪਣੇ ਨਾਇਕ ਨੇ, ਉਹਨਾਂ ਨੂੰ ਖਲਨਾਇਕ ਨਾ ਦੱਸੋ। ਤੁਹਾਡੇ ਹਿੰਦੂ ਵੀਰਾਂ ਦੇ ਆਪਣੇ ਨਾਇਕ ਨੇ, ਅਸੀਂ ਉਹਨਾਂ ਨੂੰ ਖਲਨਾਇਕ ਨਹੀਂ ਆਂਦੇ। ਤੋ ਸਾਡੇ ਨਾਇਕਾਂ ਨੂੰ ਨੀਵਾਂ ਦਿਖਾਉਣਾ ਤੁਸੀਂ ਛੱਡ ਦਿਓ। ਇਹੀ ਏਜੰਡਾ ਹਿੰਦੂਆਂ ਦੀ ਬਲਕ ਵਿੱਚ ਵੋਟ ਲੈਣ ਲਈ ਇੰਦਰਾ ਗਾਂਧੀ ਨੇ ਵਰਤਿਆ ਸੀ। ਐਮਰਜੈਂਸੀ ਲਾਗੂ ਕੀਤੀ, ਗਿਆਰਾਂ ਲੱਖ ਬੰਦਾ ਜੇਲ੍ਹਾਂ 'ਚ ਸੁੱਟਿਆ ਤੇ ਵਿਪਕਸ਼ ਬਹੁਤ ਸਟਰੋਂਗ ਹੋ ਗਈ। ਦਸੰਬਰ ਉੱਨੀ ਸੌ ਚੁਰਾਸੀ ਵਿੱਚ ਇਲੈਕਸ਼ਨ ਸੀ ਤੇ ਇੰਦਰਾ ਗਾਂਧੀ ਡਰ ਗਈ ਵੀ ਮੈਨੂੰ ਤੇ ਦੋ ਤਿੰਨ ਸੀਟਾਂ ਹੀ ਮਿਲਣੀਆਂ। ਉਹਨੇ ਸਾਰੀ ਕਾਂਗਰਸ ਬਿਠਾ ਕੇ, ਆਪਣੇ ਥਿੰਕ ਟੈਂਕ ਬਿਠਾ ਕੇ ਵਿਚਾਰ ਕੀਤੀ ਵੀ ਕਿੱਦਾਂ ਸਾਰੀ ਹਿੰਦੂਆਂ ਦੀ ਵੋਟ ਮੈਨੂੰ ਪਵੇ। ਉਹ ਆਂਦੇ ਫਿਰ ਇੱਕੋ ਤਰੀਕਾ ਹੈ, ਸਿੱਖਾਂ ਨੇ ਜਾਇਜ਼ ਮੰਗਾਂ ਆਪਣੀਆਂ ਰੱਖੀਆਂ ਨੇ ਰੈਜ਼ੋਲੂਸ਼ਨ ਆਫ ਅਨੰਦਪੁਰ ਸਾਹਿਬ ਦੇ ਰਾਹੀਂ, ਅਨੰਦਪੁਰ ਦੇ ਮਤੇ ਰਾਹੀਂ। ਇਹ ਮਤਾ ਪ੍ਰਫੁੱਲਤ ਕੀਤਾ ਜਾ ਰਿਹਾ ਅਕਾਲ ਤਖਤ ਤੋਂ। ਮੋਹਰੀਆਂ ਵਿੱਚ ਭਿੰਡਰਾਂ ਵਾਲਾ ਸੰਤ ਹੈ, ਨਾਲ ਉਹਦੇ ਅਕਾਲੀ ਨੇ, ਨਾਲ ਸ਼੍ਰੋਮਣੀ ਕਮੇਟੀ ਹੈ। ਕਿਸੇ ਤਰ੍ਹਾਂ ਅਨੰਦਪੁਰ ਦੇ ਮਤੇ ਨੂੰ, ਭਿੰਡਰਾਂ ਵਾਲੇ ਨੂੰ, ਉਹਦੇ ਸਮਰਥਕਾਂ ਨੂੰ ਦੁਨੀਆ ਦੇ ਸਾਹਮਣੇ ਇਉਂ ਦਿਖਾ ਦੇ, ਡਿਫੇਮ ਕਰਦੇ, ਇਹ ਅੱਤਵਾਦ ਵੱਖਵਾਦ ਦੀ ਗੱਲ ਕਰਦੇ ਨੇ। ਉਹੀ ਗੱਲ ਹੋਈ। ਮੀਡੀਆ ਸਰਕਾਰ ਦਾ, ਚੈਨਲ ਸਰਕਾਰ ਦੇ ਜਿਹੜੇ ਇੱਕਾ ਦੁੱਕਾ ਸਨ, ਅਖਬਾਰਾਂ ਸਰਕਾਰ ਦੀਆਂ, ਰਸਾਲੇ ਸਰਕਾਰ ਦੇ, ਬਿਨਾਂ ਕਿਸੇ ਐਫ ਆਈ ਆਰ ਤੋਂ ਭਿੰਡਰਾਂ ਵਾਲੇ ਸੰਤ ਨੂੰ ਅੱਤਵਾਦੀ ਵੱਖਵਾਦੀ ਸਾਬਤ ਕੀਤਾ ਗਿਆ। ਅਕਾਲ ਤਖਤ ਸਾਹਿਬ ਨੂੰ ਅੱਤਵਾਦੀਆਂ ਦਾ ਅੱਡਾ ਦੱਸਿਆ ਗਿਆ। ਹੁਣ ਜਦੋਂ ਕੋਈ ਖਲਨਾਇਕ ਸਾਬਤ ਕਰ ਦਿੱਤਾ ਜਾਂਦਾ, ਉਹਨੂੰ ਮਾਰਨ ਵਾਲਾ ਕੌਣ ਹੁੰਦਾ? ਹੀਰੋ, ਨਾਇਕ। ਬਲਕ 'ਚ ਵੋਟਾਂ ਲੈਣ ਲਈ ਭਿੰਡਰਾਂ ਵਾਲੇ ਸੰਤਾਂ ਨੂੰ ਮਾਰਿਆ, ਸ਼ਹੀਦ ਕੀਤਾ ਛੇ ਜੂਨ ਉੱਨੀ ਸੌ ਚੁਰਾਸੀ ਵਿੱਚ ਇੰਦਰਾ ਗਾਂਧੀ ਨੇ। ਇੰਦਰਾ ਗਾਂਧੀ ਨੂੰ ਭਾਈ ਸਤਵੰਤ ਸਿੰਘ ਬੇਅੰਤ ਸਿੰਘ ਨੇ ਮਾਰਿਆ। ਇੰਦਰਾ ਗਾਂਧੀ ਦੇ ਫਰਜ਼ੰਦ ਰਾਜੀਵ ਗਾਂਧੀ ਨੇ ਇੱਕ, ਦੋ, ਤਿੰਨ ਨਵੰਬਰ ਉੱਨੀ ਸੌ ਚੁਰਾਸੀ ਵਿੱਚ ਸਿੱਖਾਂ ਦੀ ਕਤਲੋ ਗਾਰਤ ਕਰਵਾਈ, ਨਸਲਕੁਸ਼ੀ ਕਰਵਾਈ। ਇੰਨੇ ਜ਼ੁਲਮ ਕਰਨ ਤੋਂ ਬਾਅਦ ਵੀ ਉਹ ਜਿਹੜਾ ਇੰਦਰਾ ਗਾਂਧੀ ਦਾ ਛੱਡਿਆ ਤੀਰ ਸੀ, ਉਹ ਟਿਕਾਣੇ ਲੱਗਾ। ਵਾਕਿਆ ਹੀ ਹਿੰਦੂ ਲੋਕ ਮੰਨ ਚੁੱਕੇ ਸਨ ਸੰਤ ਭਿੰਡਰਾਂ ਵਾਲਾ ਅੱਤਵਾਦੀ ਹੈ। ਉਹਨਾਂ ਨੇ ਫਿਰ ਦਸੰਬਰ ਉੱਨੀ ਸੌ ਚੁਰਾਸੀ ਦੀ ਇਲੈਕਸ਼ਨ ਵਿੱਚ ਰਾਜੀਵ ਗਾਂਧੀ ਨੂੰ ਪੰਜ ਸੌ ਬਤਾਲੀ ਸੀਟਾਂ ਵਿੱਚੋਂ ਚਾਰ ਸੌ ਚੌਦਾਂ ਸੀਟਾਂ ਜਿਤਾਈਆਂ ਤੇ ਪ੍ਰਾਈਮ ਮਿਨਿਸਟਰ ਬਣਾਇਆ। ਐਸ ਕਰਕੇ ਬਲੂ ਸਟਾਰ ਹੋਇਆ ਜੇ। ਤੇ ਤੁਹਾਨੂੰ ਕੀ ਸਿਖਾਇਆ ਗਿਆ? ਅਖੇ ਜੀ ਭਿੰਡਰਾਂ ਵਾਲਾ ਅੱਤਵਾਦੀ ਸੀ, ਵੱਖਵਾਦੀ ਸੀ, ਹਥਿਆਰ ਲੈ ਕੇ ਬੈਠਾ ਸੀ, ਅਕਾਲ ਤਖਤ ਤਾਂ ਹਮਲਾ ਹੋਇਆ। ਮੈਂ ਪੁੱਛਣਾ ਚਾਹੁੰਦਾ ਇਹ ਗੱਲ ਦਾ ਜਵਾਬ ਦਿਓ। ਭਿੰਡਰਾਂ ਵਾਲਾ ਅੱਤਵਾਦੀ ਸੀ, ਵੱਖਵਾਦੀ ਸੀ, ਅਖੇ ਜੀ ਉਹਨੇ ਤੀਹ ਹਜ਼ਾਰ ਹਿੰਦੂ ਮਾਰਿਆ, ਉਹਨੇ ਰੇਪ ਕੀਤੇ ਕਰਵਾਏ, ਕੋਈ ਇੱਕ ਤੇ ਐਫ ਆਈ ਆਰ ਉਹਦੇ ਤੇ ਦਰਜ ਚਾਹੀਦੀ ਸੀ ਨਾ ਛੇ ਜੂਨ ਉੱਨੀ ਸੌ ਚੁਰਾਸੀ ਤੋਂ ਪਹਿਲਾਂ। ਏਡਾ ਵੱਡਾ ਅੱਤਵਾਦੀ ਹੋਵੇ, ਰੇਪਿਸਟ ਬੰਦਾ ਹੋਵੇ, ਤੀਹ ਹਜ਼ਾਰ ਹਿੰਦੂ ਜਿਹਨੇ ਮਾਰਿਆ ਹੈ, ਹਿੰਦੁਸਤਾਨੀਆਂ ਦੀ ਸਰਕਾਰ ਹੋਵੇ ਤੇ ਉਹਦੇ ਤੇ ਪਰਚਾ ਹੀ ਕੋਈ ਨਾ ਹੋਵੇ। ਕੋਈ ਸੈਂਸਸ ਨਹੀਂ ਮਿਲੇਗਾ, ਕੋਈ ਤੁਹਾਨੂੰ ਕਤਲੋ ਗਾਰਤ ਦੀ ਨਿਸ਼ਾਨੀ ਨਹੀਂ ਮਿਲੇਗੀ। ਅਵਲ ਤੇ ਸੱਤ ਅੱਠ ਸੌ ਹਿੰਦੂ ਵੀਰ ਦੀ ਮੌਤ ਹੋਈ ਹੈ ਉਸ ਸਮੇਂ ਦਰਮਿਆਨ, ਉਹ ਵੀ ਸਰਕਾਰਾਂ ਨੇ ਆਪ ਬੱਸਾਂ ਚੋਂ ਲਾਹ ਕੇ ਮਾਰੇ ਸਨ ਭਿੰਡਰਾਂ ਵਾਲੇ ਨੂੰ ਡਿਫੇਮ ਕਰਨ ਦੇ ਲਈ। ਇੱਕ ਗੱਲ, ਹੁਣ ਆ ਜਾਓ ਦੂਸਰਾ ਪੱਖ। ਭੈਰਵ ਦੱਤ ਪਾਂਡੇ, ਗਵਰਨਰ ਆਫ ਪੰਜਾਬ, ਜਦੋਂ ਉਹਨੂੰ ਪਤਾ ਲੱਗਾ ਵੀ ਹਰਿਮੰਦਰ ਸਾਹਿਬ ਤੇ ਹਮਲਾ ਹੋਣਾ ਹੈ, ਉਹਨੇ ਚਿੱਠੀ ਲਿਖੀ ਇੰਦਰਾ ਗਾਂਧੀ ਨੂੰ, "It's civil matter and there is no need of military or center government involvement in Punjab." Civil matter ਹੈ, ਕੋਈ ਲੋੜ ਨਹੀਂ ਤੁਸੀਂ ਦਖਲ ਦਿਓ, ਅਸੀਂ ਆਪੇ ਸਾਂਭ ਲਵਾਂਗੇ। ਉਹਦੀ ਚਿੱਠੀ ਨੂੰ ਦਰਕਿਨਾਰ ਕਿਉਂ ਕੀਤਾ ਗਿਆ? ਉਹ ਗਵਰਨਰ ਤੇ ਅੱਤਵਾਦੀ ਨਹੀਂ ਸੀ ਨਾ, ਦੇਸ਼ ਦਾ ਬੰਦਾ ਸੀ ਉਹ ਤੇ। ਚਲੋ ਇਹਦੇ ਅੱਗੇ ਆ ਜਾਓ। ਜਨਰਲ ਸਿਨਹਾ, ਇੰਡੀਅਨ ਆਰਮੀ ਦਾ ਚੀਫ, ਇੰਦਰਾ ਗਾਂਧੀ ਆਵਾਜ਼ ਦੇ ਕੇ ਕਹਿੰਦੀ ਹੈ, ਜਨਰਲ ਸਾਹਿਬ, ਹਰਮੰਦਰ ਸਾਹਿਬ ਤੇ ਅਟੈਕ ਕਰਨਾ ਹੈ। ਕਹਿੰਦਾ, ਮੈਂ ਪਾਪ ਨਹੀਂ ਕਰ ਸਕਦਾ। ਕਹਿੰਦੀ, ਫਿਰ ਰਸਤਾ ਬਦਲ। ਜਨਰਲ ਵੈਦਿਆ ਨੂੰ ਚੂਜ਼ ਕੀਤਾ ਗਿਆ। ਸਿਨਹਾ ਨੇ ਪ੍ਰੀ ਮੈਚੁਰ ਰਿਟਾਇਰਮੈਂਟ ਕਿਉਂ ਲਈ? ਜੇ ਉੱਥੇ ਅੱਤਵਾਦੀ ਬੈਠੇ ਸਨ, ਹਮਲਾ ਕਿਉਂ ਨਹੀਂ ਕੀਤਾ? ਉਹ ਤੇ ਹਿੰਦੂ ਵੀਰ ਸੀ।
ਜਨਰਲ ਸਿਨਹਾ ਕਹਿੰਦਾ ਹੈ, Sant Jarnail Singh was on defensive mode. ਉਹਨਾਂ ਹਮਲਾ ਨਹੀਂ ਕੀਤਾ ਭਿੰਡਰਾਂ ਵਾਲੇ ਤੇ ਉਹਦੇ ਸਾਥੀਆਂ ਨੇ। ਬਿਜਲੀ ਕੱਟ ਦਿਓ, ਪਾਣੀ ਕੱਟ ਦਿਓ, ਭੁੱਖੇ ਤਿਹਾਏ ਰਹਿਣਗੇ, ਸਿੰਘ ਆਪੇ ਬਾਹਰ ਆਉਣਗੇ, ਗ੍ਰਿਫਤਾਰੀ ਹੋਵੇਗੀ। ਕਿਉਂ ਹਮਲਾ ਕਰਨਾ ਹੈ? ਕਿਉਂ ਇਹ ਰਸਤਾ ਅਖਤਿਆਰ ਨਾ ਕੀਤਾ ਇੰਦਰਾ ਗਾਂਧੀ ਨੇ? ਹੁਣ ਸਭ ਤੋਂ ਵੱਡਾ ਤਰਕ ਭਿੰਡਰਾਂ ਵਾਲੇ ਨੂੰ ਜੋ ਅੱਤਵਾਦੀ ਸਾਬਤ ਕਰਨ ਲਈ ਕੀਤਾ ਜਾਂਦਾ, ਅਖੇਰੀ ਹਥਿਆਰ ਲੈ ਕੇ ਗੁਰਦੁਆਰੇ ਬੈਠਾ। ਇਹ ਜਨਰਲ ਸਿਨਹਾ ਦੀ ਇੰਟਰਵਿਊ ਸੁਣਿਓ, ਮੈਂ ਕਿਸੇ ਮਾਮੂਲੀ ਬੰਦੇ ਦੀਆਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਰਿਹਾ। One of the top rank ਉਹ ਬੰਦਾ ਹੈ, ਇੰਗਲਿਸ਼ 'ਚ ਇੰਟਰਵਿਊ ਹੈ। ਉਹ ਕਹਿੰਦਾ ਅਸਲ ਦੇ ਵਿੱਚ ਹੋਇਆ ਕੀ, ਹਰਮੰਦਰ ਸਾਹਿਬ ਅਕਾਲ ਤਖਤ ਭਿੰਡਰਾਂ ਵਾਲਾ ਤੇ ਉਹਦੇ ਸਮਰਥਕ ਹਥਿਆਰ ਲੈ ਕੇ ਇਸ ਲਈ ਬੈਠੇ। ਕਹਿੰਦਾ ਧਰਮ ਯੁੱਧ ਮੋਰਚਾ ਅਗਸਤ ਉੱਨੀ ਸੌ ਬਿਆਸੀ ਵਿੱਚ ਸ਼ੁਰੂ ਹੋਇਆ ਹੈ। ਉਹਦੇ ਦੋ ਮਹੀਨੇ ਬਾਅਦ ਅਕਤੂਬਰ ਉੱਨੀ ਸੌ ਬਿਆਸੀ ਦੇ ਵਿੱਚ ਸਰਸਵਾ ਦੇ ਵਿੱਚ, ਚਕਰਾਤਾ ਦੇ ਵਿੱਚ ਇੰਦਰਾ ਗਾਂਧੀ ਨੇ ਹਰਮੰਦਰ ਸਾਹਿਬ ਦਾ ਰੈਪਲਿਕਾ ਤਿਆਰ ਕਰਵਾ ਕੇ, ਮਾਡਲ ਤਿਆਰ ਕਰਕੇ ਆਰਮੀ ਨੂੰ ਟ੍ਰੇਨਿੰਗ ਦਿਵਾਉਣੀ ਸ਼ੁਰੂ ਕਰ ਦਿੱਤੀ। ਉਹ ਕਹਿੰਦਾ ਭੋਲਿਓ ਸਿੱਖੋ, ਭਿੰਡਰਾਂ ਵਾਲਾ ਤੇ ਹਥਿਆਰ ਜੂਨ ਉੱਨੀ ਸੌ ਚੁਰਾਸੀ ਦੇ ਸਮੇਂ ਦੇ ਇੱਕ ਸਾਲ ਦੇ ਦਰਮਿਆਨ ਹੀ ਇਕੱਠੇ ਕਰ ਰਿਹਾ ਸੀ। ਤੁਹਾਨੂੰ ਕਿਉਂ ਨਹੀਂ ਸਮਝ? ਹਥਿਆਰ ਲੈ ਕੇ ਤੇ ਉਹ ਬਹੁਤ ਦੇਰੀ ਨਾਲ ਅਕਾਲ ਤਖਤ ਤੇ ਬੈਠਾ ਹੈ। ਉਹਦੇ ਹਥਿਆਰ ਇਕੱਠੇ ਕਰਨ ਤੋਂ ਪਹਿਲਾਂ ਹੀ ਇੰਦਰਾ ਗਾਂਧੀ ਟ੍ਰੇਨਿੰਗ ਦਵਾ ਰਹੀ ਸੀ ਆਰਮੀ ਨੂੰ ਹਰਮੰਦਰ ਕਿਵੇਂ ਢਾਉਣਾ ਹੈ। ਤੋ ਨਿਸ਼ਾਨਾ ਕਿੱਥੇ ਗਿਆ? ਉੱਨੀ ਸੌ ਚੁਰਾਸੀ ਦੀ ਇਲੈਕਸ਼ਨ ਜਿੱਤਣੀ ਹੈ, ਭਿੰਡਰਾਂ ਵਾਲੇ ਨੂੰ ਅੱਤਵਾਦੀ ਸਾਬਤ ਕੀਤਾ ਹੈ, ਉਹਨੂੰ ਮਾਰਨਾ ਹੈ, ਆਪ ਬਲਕ ਵਿੱਚ ਹਿੰਦੂਆਂ ਦੀਆਂ ਵੋਟਾਂ ਲੈਣੀਆਂ ਵੀ ਇੰਦਰਾ ਗਾਂਧੀ ਦੇਵੀ ਹੈ ਜਿੰਨੇ ਰਾਖਸ਼ ਮਾਰਿਆ ਭਿੰਡਰਾਂ ਵਾਲਾ। ਆਹ ਮੁੱਦਾ ਸੀ। ਉਹ ਕਹਿੰਦਾ ਫਿਰ ਜਦੋਂ ਇਹ ਰਿਪੋਰਟ ਲੀਕ ਹੋ ਗਈ ਵੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ, it is his sacred duty to smash the enemy's teeth and sacrifice his life while fighting. ਕਹਿੰਦਾ ਫਿਰ ਮਰਦਾਂ ਦੀ ਨਿਸ਼ਾਨੀ ਹੈ, ਆਪਣੇ ਘਰ ਮੰਦਰ ਨੂੰ ਬਚਾਉਣ ਲਈ ਹਥਿਆਰ ਲੈ ਕੇ ਬਹਿੰਦੇ ਨੇ ਤੇ ਜਾਨ ਵਾਰਦੇ ਨੇ। ਉਹੀ ਕਰਮ ਭਿੰਡਰਾਂ ਵਾਲੇ ਨੇ ਕੀਤਾ। ਉਹਨੇ ਸੋਚਿਆ ਅਕਾਲ ਤਖਤ ਢਾਇਆ ਜਾਣਾ ਹੈ, ਹਥਿਆਰ ਲੈ ਕੇ ਬਹਿ ਜਾਵਾਂ, ਜਿੰਨਾ ਨੁਕਸਾਨ ਘਟਾਇਆ ਜਾ ਸਕੇ ਓਨਾ ਘਟਾ ਲਵਾਂ। ਤੇ ਸਾਨੂੰ ਕੀ ਪੜ੍ਹਾਇਆ ਗਿਆ ਸਕੂਲਾਂ 'ਚ, ਚੈਨਲਾਂ ਤੇ ਕੀ ਵਿਖਾਇਆ ਗਿਆ? ਭਿੰਡਰਾਂ ਵਾਲਾ ਹਥਿਆਰ ਨਾ ਰੱਖਦਾ, ਹਮਲਾ ਨਾ ਹੁੰਦਾ। ਅੱਛਾ ਮੈਂ ਪੁੱਛਦਾ, ਭਿੰਡਰਾਂ ਵਾਲਾ ਤੇ ਬੈਠਾ ਅਕਾਲ ਤਖਤ ਤੇ ਤੁਸੀਂ ਚਾਲੀ ਗੁਰਦੁਆਰਿਆਂ ਤੇ ਹਮਲਾ ਕੀਤਾ ਹਿੰਦੁਸਤਾਨ ਦੇ ਅੰਦਰ, ਉੱਥੇ ਸਾਰੇ ਹੀ ਭਿੰਡਰਾਂ ਵਾਲੇ ਬੈਠੇ ਸਨ।
ਚਲੋ ਭਾਜਪਾ ਦੀ ਸਰਕਾਰ ਹੈ, ਗ੍ਰਹਿ ਮੰਤਰੀ ਵੀ ਇਹਨਾਂ ਦੇ ਨੇ, ਇਹਨਾਂ ਦੇ ਹੀ ਧੜੇ ਦੇ ਬਹੁਤ ਚੋਟੀ ਦੇ ਆਗੂ ਰਹੇ ਸੁਬਰਾਮਨਿਅਮ ਸਵਾਮੀ। ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ 'ਚ ਇੰਟਰਵਿਊ ਹੋਈ, ਪੁੱਛਿਆ ਗਿਆ ਭਿੰਡਰਾਂ ਵਾਲਾ ਅੱਤਵਾਦੀ ਸੀ? ਚੋਟੀ ਦਾ ਲੀਡਰ ਹੈ ਸਨਾਤਨੀਆਂ ਦਾ, ਹਿੰਦੂ ਮਤ ਦਾ। ਕਹਿੰਦਾ Sant Bhindranwale was a religious preacher, ਪੂਰਨ ਸੰਤ ਸਨ, ਧਾਰਮਿਕ ਅਕੀਦਾ ਸੀ ਉਹਨਾਂ ਦਾ। ਉਹ ਕਹਿੰਦਾ ਮੈਨੂੰ ਇੱਕ ਵਾਰ ਸੋਵੀਅਤ ਯੂਨੀਅਨ ਦੇ ਅੰਬੈਸਡਰ ਨੇ ਪੁੱਛਿਆ ਵੀ ਤੂੰ ਭਿੰਡਰਾਂ ਵਾਲੇ ਦੀ ਸਪੋਰਟ ਕਿਉਂ ਕਰਦਾ ਹੈ? ਤੇ ਸੁਬਰਾਮਨਿਅਮ ਕਹਿੰਦਾ ਮੈਂ ਉਸ ਨੂੰ ਆਖਿਆ ਸੀ ਮੈਂ ਉਹਦੀ ਸਪੋਰਟ ਨਹੀਂ ਕਰਦਾ, ਉਹ ਟੈਰਰਿਸਟ ਨਹੀਂ ਹੈ। He was holding a press conference daily at Akal Takht. ਉਹ ਕਹਿੰਦਾ ਕਦੇ ਅੱਤਵਾਦੀ ਪ੍ਰੈਸ ਕਾਨਫਰੰਸ ਕਰਦੇ ਵੇਖੇ ਨੇ ਧਾਰਮਿਕ ਮੰਦਰਾਂ 'ਚ? ਉਹਦੇ ਕੋਲ ਤੇ ਕੁੱਲ ਜਹਾਨ ਦੇ ਲੀਡਰ ਆ ਰਹੇ ਨੇ, ਉਹ ਕਾਹਦਾ ਅੱਤਵਾਦੀ ਹੈ? ਮੈਂ ਕਹਿਣਾ ਚਾਹੁੰਦਾ ਹੈ ਗ੍ਰਹਿ ਮੰਤਰੀ ਜੀ, ਪਹਿਲਾਂ ਆਪਦੇ ਘਰ ਵਿੱਚ ਹੀ ਫੈਸਲਾ ਕਰ ਲਓ। ਕੁਝ ਤੁਹਾਡੇ ਬੰਦੇ ਭਿੰਡਰਾਂ ਵਾਲਿਆਂ ਨੂੰ ਸੰਤ ਆਂਹਦੇ ਨੇ ਤੇ ਤੁਸੀਂ ਉਹਨਾਂ ਨੂੰ ਨੀਵਾਂ ਵਿਖਾ ਰਹੇ ਹੋ। ਰਹੀ ਗੱਲ ਆਨੰਦਪੁਰ ਦੇ ਮਤੇ ਦੀ, ਉੱਥੇ ਇੱਕ ਵੀ ਮਤਾ ਇਦਾਂ ਦਾ ਨਹੀਂ ਜਿੱਥੇ ਹਿੰਦੁਸਤਾਨ ਦੇ ਟੋਟੇ ਕਰਨ ਦੀ ਗੱਲ ਲਿਖੀ ਹੋਵੇ ਜਾਂ ਭਿੰਡਰਾਂ ਵਾਲਿਆਂ ਪ੍ਰਚਾਰ ਕੀਤਾ ਹੋਵੇ। ਐਸ ਵਾਈ ਐਲ ਕਨਾਲ ਦੀ ਗੱਲ ਸੀ, ਹਿੰਦੂ ਧਰਮ ਨਾਲੋਂ ਸਿੱਖ ਧਰਮ ਨੂੰ ਵੱਖਰਾ ਮੰਨਿਆ ਜਾਵੇ। ਇਸੇ ਤਰ੍ਹਾਂ ਹੀ ਜਿਹੜੀ ਪਾਣੀਆਂ ਦੀ ਵੰਡ ਹੈ ਉਹ ਰਿਪੇਰੀਅਨ ਲਾਅ ਦੇ ਅਕੋਰਡਿੰਗ ਹੋਵੇ। ਆ ਤੁਹਾਡੇ ਬੱਚੇ ਪੜ੍ਹੇ ਨੇ, ਇਹਨਾਂ ਨੂੰ ਜੌਬ ਨਹੀਂ ਮਿਲਦੀ, ਜਿੰਨਾ ਚਿਰ ਨਹੀਂ ਮਿਲਦੀ ਗੁਜ਼ਾਰੇ ਜੋਗਾ ਭੱਤਾ ਸਰਕਾਰ ਦਵੇ, ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਵੇ। ਧਾਰਮਿਕ ਜਿਹੜੇ ਸਥਾਨ ਨੇ ਸਿੱਖ ਜਗਤ ਦੇ, ਉਹਨਾਂ ਨੂੰ ਪਵਿੱਤਰ ਜਗ੍ਹਾ ਦਾ ਦਰਜਾ ਦਿਓ, ਨਸ਼ੇ ਬੰਦ ਕਰੋ। ਮੈਨੂੰ ਦੱਸੋ ਕਿੱਥੇ ਅੱਤਵਾਦ, ਕਿੱਥੇ ਵੱਖਵਾਦ ਦੀ ਗੱਲ ਸੀ? ਇਹ ਇੰਦਰਾ ਗਾਂਧੀ ਦੇ ਮੀਡੀਏ ਨੇ ਭਿੰਡਰਾਂ ਵਾਲਿਆਂ ਨੂੰ ਤੇ ਨਾਲ ਨਾਲ ਅਨੰਦਪੁਰ ਦੇ ਮਤੇ ਨੂੰ ਡਿਫੇਮ ਕੀਤਾ ਸੀ। ਤੋ ਮੈਂ ਇਹ ਕਹਿਣਾ ਚਾਹੁੰਦਾ ਭਾਈ ਜੀ, ਜੇ ਤੁਹਾਨੂੰ ਵੋਟਾਂ ਚਾਹੀਦੀਆਂ ਨੇ ਨਾ, ਹਿੰਦੂਆਂ ਦੀ ਬਹੁ ਗਿਣਤੀ ਹੈ ਤੇ ਸਿੱਖਾਂ ਦੇ ਖਿਲਾਫ ਉਹਨਾਂ ਨੂੰ ਭੜਕਾਉਣਾ ਛੱਡ ਦਿਓ, ਭਾਈਚਾਰਕ ਸਾਂਝ ਖਰਾਬ ਨਾ ਕਰੋ। ਇਹ ਦੱਸੋ ਉਹਨਾਂ ਨੂੰ ਵੀ ਤੁਹਾਡੇ ਬੱਚਿਆਂ ਨੂੰ ਨਸ਼ੇ ਤੋਂ ਅਸੀਂ ਇੱਦਾਂ ਬਚਾਉਣਾ, ਇੱਦਾਂ ਜੌਬਸ ਕ੍ਰੀਏਟ ਕਰਨੀਆਂ ਨੇ, ਇੱਦਾਂ ਦੇਸ਼ ਦੀ ਡਿਵੈਲਪਮੈਂਟ ਕਰਨੀ ਹੈ। ਨੇਕ ਇਰਾਦੇ ਪ੍ਰਗਟ ਕਰੋ ਤੇ ਤੁਹਾਨੂੰ ਵੋਟਾਂ ਪਾਉਣ। ਕਿਉਂ ਧਰਮ ਦੀ ਰਾਜਨੀਤੀ ਕਰਦੇ ਹੋ ਤੇ ਘਾਣ ਉਹਨਾਂ ਸਿੱਖਾਂ ਦਾ ਕਰਨ ਤੇ ਤੁਲੇ ਹੋ ਜਿਨ੍ਹਾਂ ਨੇ ਬ੍ਰਿਟਿਸ਼ ਅੰਪਾਇਰ ਕੋਲੋਂ ਤੁਹਾਡੇ ਭਾਰਤ ਵਰਸ਼ ਨੂੰ ਆਜ਼ਾਦ ਕਰਵਾਉਣ ਲਈ ਨੱਬੇ ਪਰਸੈਂਟ ਕੁਰਬਾਨੀਆਂ ਦਿੱਤੀਆਂ। ਸਾਡਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਅੱਤਵਾਦੀ ਨਹੀਂ ਸੀ, ਸਿੱਖ ਜਗਤ ਦਾ ਨਾਇਕ ਸੀ। ਹਾਂ, ਤੁਹਾਡੇ ਲਈ ਖਲਨਾਇਕ ਹੋ ਸਕਦਾ ਹੈ, ਜਿਵੇਂ ਬੰਦਾ ਸਿੰਘ ਬਹਾਦਰ ਸਾਡਾ ਨਾਇਕ ਸੀ। ਪਰਸ਼ੀਅਨ ਲਿਖਤਾਂ ਪੜ੍ਹ ਲਓ, ਮੁਗਲੀਆ ਸਲਤਨਤ ਲਈ ਖਲਨਾਇਕ ਸੀ। ਜਿਵੇਂ ਮਹਾਰਾਜਾ ਰਣਜੀਤ ਸਿੰਘ ਸਾਡਾ ਨਾਇਕ ਸੀ, ਬ੍ਰਿਟਿਸ਼ ਅੰਪਾਇਰ ਲਈ ਖਲਨਾਇਕ ਸੀ, ਸਾਡਾ ਨਾਇਕ ਹੀ ਰਵੇਗਾ ਭਿੰਡਰਾਂ ਵਾਲਾ। ਸਾਡੇ ਬੱਚੇ ਉਸੇ ਤਰ੍ਹਾਂ ਹੀ ਫੋਲੋ ਕਰਨਗੇ ਉਸ ਨੂੰ, ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਰਹਿਣਗੇ। ਨਸ਼ੇ ਛੱਡੋ, ਖੰਡੇ ਦੀ ਪੌਲ ਛਕੋ, ਸਿੱਖੀ ਪ੍ਰਫੁੱਲਤ।